Microeconomics ਬਹੁਤ ਸਾਰੇ ਬੱਚਿਆਂ ਨੂੰ ਬਹੁਤ ਔਖੀ ਲੱਗਦੀ ਹੈ ਤੇ ਉਹਦਾ ਸਭ ਤੋਂ ਵੱਡਾ ਕਾਰਨ ਹੈ ਗ੍ਰਾਫ। ਸੀਰੀਅਸਲੀ, ਪਹਿਲੀ ਵਾਰ ਜਦੋਂ ਮੈਂ ਕੀਤਾ ਸੀ, ਮੈਂ ਵੀ ਉਲਝ ਗਿਆ। ਉਸ ਟਾਈਮ ਤਾਂ ਅਸੀਂ ਕੁਝ ਜ਼ਿਆਦਾ ਹੀ ਉਲਝੇ ਹੋਏ ਸੀ। ਚਲੋ ਚਲੋ, ਗ੍ਰਾਫ ਬਹੁਤ ਜ਼ਿਆਦਾ ਕਨਫਿਊਜ਼ ਕਰਦੇ ਨੇ। ਕਿਉਂ? ਅਜੀਬੋ ਗਰੀਬ ਤਰ੍ਹਾਂ ਦੇ ਗ੍ਰਾਫ ਨੇ। ਨਾਲ ਇੱਕ ਹੋਰ ਵੀ ਬੜਾ ਵੱਡਾ ਮਤਲਬ ਪ੍ਰੋਬਲਮ ਵਾਲਾ ਪਾਰਟ ਹੈ। 10ਵੀਂ ਤੱਕ ਅਸੀਂ ਇਹ ਸਿੱਖਿਆ ਸੀਗਾ ਕਿ ਮਤਲਬ ਟੇਬਲ ਦਿੱਤਾ ਹੁੰਦਾ, ਗ੍ਰਾਫ ਬਣਾਉਣਾ ਹੁੰਦਾ, ਠੀਕ ਹੈ। Microeconomics ਦੀ ਬਿਮਾਰੀ ਉਹ ਹੋਰ ਹੈ, ਟੌਪਿਕ ਦਿੱਤਾ ਹੋਏਗਾ, ਟੇਬਲ ਵੀ ਖੁਦ ਬਣਾਉਣਾ, ਗ੍ਰਾਫ ਵੀ ਖੁਦ ਬਣਾਉਣਾ। ਤਾਂ ਮਤਲਬ ਉਹ ਟੇਬਲ ਨੂੰ ਆਪਾਂ ਨੂੰ ਸੋਚਣਾ ਪੈਣਾ ਵੀ ਉਹਦੇ ਨੰਬਰ ਕੀ ਹੋਣਗੇ। ਜ਼ਿਆਦਾਤਰ ਗ੍ਰਾਫ ਦੇ ਵਿੱਚ ਕਿਆ ਸੀਨ ਹੈ, ਉਹ ਟੇਬਲ ਬਾਰੇ ਸੋਚਣਾ ਪੈਂਦਾ ਵੀ ਉਹ ਗ੍ਰਾਫ ਇਦਾਂ ਦਾ ਬਣਾਉਣਾ ਤਾਂ ਟੇਬਲ ਇਦਾਂ ਦਾ ਕਿਵੇਂ ਹੋਣਾ ਚਾਹੀਦਾ। ਤਾਂ ਕਈ ਬੱਚੇ ਕਿਆ ਕਰਦੇ ਨੇ, ਉਹ ਟੇਬਲਸ ਦੇ ਰੱਟੇ ਮਾਰਦੇ ਨੇ। ਜੋ ਨੰਬਰ ਬੁੱਕ ਦੇ ਵਿੱਚ ਲਿਖਿਆ ਹੁੰਦਾ ਟੇਬਲ ਦੇ ਵਿੱਚ 10, 20, 30, 40, 50, 100, 200, 300, 400, 500, ਉਹੀ ਸੇਮ ਟੂ ਸੇਮ ਲਰਨ ਕਰਕੇ ਪੇਪਰ 'ਚ ਲਿਖ ਕੇ ਆਉਂਦੇ ਨੇ। ਸੋਚ ਕੇ ਦੇਖੋ ਯਾਰ, ਟੇਬਲ ਹੈ, ਡੇਟਾ ਤਾਂ ਕੁਝ ਮਰਜ਼ੀ ਹੋ ਸਕਦਾ, ਪਰ ਹਾਂ ਜਿਹੜਾ ਆਪਾਂ ਟੌਪਿਕ ਦਿਖਾਣਾ ਡੇਟਾ ਉਸ ਤਰ੍ਹਾਂ ਦਾ ਹੋਣਾ ਜ਼ਰੂਰ ਚਾਹੀਦਾ, ਪਰ ਨੰਬਰ ਤਾਂ ਵੱਧ ਘੱਟ ਹੋ ਹੀ ਸਕਦੇ ਨੇ। 100, 10, 20, 30, 40, 100, 200, 300, 400 ਜਾਂ 1000, 2000, 3000, 4000। ਆਪਾਂ ਨੇ ਜਸਟ ਇੱਕ ਪ੍ਰੋਪਰ ਸੀਕੁਐਂਸ ਦਿਖਾਣਾ ਹੁੰਦਾ। ਮੇਨ ਆਪਣਾ ਮਕਸਦ ਹੈ ਸੀਕੁਐਂਸ ਧਿਆਨ ਰੱਖਣਾ ਕਿ ਨੰਬਰਸ ਦੀ ਸੀਕੁਐਂਸ ਕਿਸ ਤਰ੍ਹਾਂ ਦੀ ਹੈਗੀ ਹੈ, ਉਹ ਆਪਾਂ ਧਿਆਨ ਰੱਖਣੀ ਹੈ। ਹੁਣ ਗੱਲ ਧਿਆਨ ਨਾਲ ਸਮਝਣਾ, ਗ੍ਰਾਫ ਔਖੇ ਨੇ ਮੰਨਦੇ ਹਾਂ, ਪਰ ਇੱਕ ਚਲਾਕੀ ਹੈ Microeconomics. ਬਸ ਮੇਨ ਇਹ ਗੱਲ ਸਮਝਣਾ, ਟੇਬਲ ਤੇ ਫੋਕਸ ਨਹੀਂ ਕਰਨਾ। ਜਿਹੜਾ ਉਹ ਟੇਬਲ ਹੈ ਨਾ ਟੇਬਲ, ਉਸ ਤੇ ਫੋਕਸ ਨਹੀਂ ਕਰਨਾ, ਗ੍ਰਾਫ ਤੇ ਫੋਕਸ ਕਰਾਂਗੇ, ਫਿਰ ਟੇਬਲ ਬਣਾਵਾਂਗੇ। ਦੇਖੋ ਇਹ ਪੁੱਠਾ ਕੰਮ, 10ਵੀਂ ਦਾ ਕੀ ਸਿੱਖਿਆ ਸੀ? ਪਹਿਲਾਂ ਟੇਬਲ ਬਣਾਉਣਾ ਫਿਰ ਗ੍ਰਾਫ ਬਣਾਉਣਾ। ਐਤਕੀ ਦਿਮਾਗ 'ਚ ਪੁੱਠਾ ਚੱਲੂਗਾ, ਪਹਿਲਾਂ ਦਿਮਾਗ 'ਚ ਸੋਚਾਂਗੇ ਗ੍ਰਾਫ ਇਦਾਂ ਦਾ ਬਣਾਉਣਾ ਹੈ ਤਾਂ ਉਹਦੇ ਵਾਸਤੇ ਫਿਰ ਟੇਬਲ ਕਿਹੋ ਜਿਹਾ ਹੋਣਾ ਚਾਹੀਦਾ, ਫਿਰ ਬਣਾਵਾਂਗੇ। ਪਹਿਲਾਂ ਦਿਮਾਗ 'ਚ ਗ੍ਰਾਫ ਆਊਗਾ ਫਿਰ ਟੇਬਲ। ਸਿੱਖੋ ਕਿਵੇਂ। ਤਾਂ ਹੁਣ ਪਹਿਲਾਂ ਤਰ੍ਹਾਂ ਤਰ੍ਹਾਂ ਦੇ ਗ੍ਰਾਫ ਦੇਖਿਓ, ਤਰ੍ਹਾਂ ਤਰ੍ਹਾਂ ਦੇ, ਫਿਰ ਇਸ ਹਿਸਾਬ ਨਾਲ ਟੇਬਲ ਸਮਝਾਏ ਜਾਣਗੇ। ਪਹਿਲਾਂ ਤਾਂ ਗ੍ਰਾਫ ਹੁੰਦੇ ਨੇ ਇੱਕ ਇਦਾਂ ਦੇ, ਪੋਜ਼ਿਟਿਵ ਗ੍ਰਾਫ ਤੇ ਨੈਗੇਟਿਵ ਗ੍ਰਾਫ ਜੀ। ਪੋਜ਼ਿਟਿਵ ਤੇ ਨੈਗੇਟਿਵ। ਪੋਜ਼ਿਟਿਵ ਨੈਗੇਟਿਵ ਦਾ ਮਤਲਬ ਹੈ ਜਿਹਦੇ ਵਿੱਚ ਰਿਲੇਸ਼ਨਸ਼ਿਪ ਪੋਜ਼ਿਟਿਵ, ਮਤਲਬ ਜਿਹਦੇ ਵਿੱਚ ਰਿਲੇਸ਼ਨਸ਼ਿਪ ਪੋਜ਼ਿਟਿਵ ਹੋਏਗਾ, ਨੈਗੇਟਿਵ ਦੇ ਵਿੱਚ ਰਿਲੇਸ਼ਨਸ਼ਿਪ ਨੈਗੇਟਿਵ ਹੋਏਗਾ। ਇਹ ਰਿਲੇਸ਼ਨਸ਼ਿਪ ਕਾਹਦਾ ਹੈ? ਸੰਬੰਧ, ਇਹ ਕਿਸ ਚੀਜ਼ ਦਾ ਰਿਲੇਸ਼ਨ ਹੈ? ਇਹ ਹੈਗਾ ਜਿਹੜੇ ਦੋ ਵੇਰੀਏਬਲ ਆਪਾਂ ਚੂਜ਼ ਕੀਤੇ ਨੇ, x ਤੇ y। Positive relation ਦਾ ਮਤਲਬ ਇੰਨਾ ਕੁ ਹੈ, ਅਗਰ ਇੱਕ ਚੀਜ਼ ਵੱਧ ਰਹੀ ਹੈ ਤਾਂ ਦੂਜੀ ਵੀ ਵਧੇ।
ਅਗਰ ਇੱਕ ਚੀਜ਼ ਘਟ ਰਹੀ ਹੈ ਤਾਂ ਦੂਜੀ ਵੀ ਘਟ ਜੇ। ਇਹਨੂੰ ਬੋਲਦੇ ਆ ਪੋਜ਼ਿਟਿਵ ਰਿਲੇਸ਼ਨ। ਦੇਖੋ, 0, 10, 20, 30, 40, 5, 10, 15, 20। ਇਹ ਜ਼ਰੂਰੀ ਨਹੀਂ ਹੈਗਾ ਕਿ ਬਰਾਬਰ ਬਰਾਬਰ ਵਧਣਗੇ। ਨਾ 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 ਨਾ, ਆਪਾਂ ਬਸ ਇੰਨੀ ਗੱਲ ਕਰ ਰਹੇ ਹਾਂ, ਇੱਕ ਪਾਸੇ ਵਾਧਾ ਹੋ ਰਿਹਾ, ਦੂਜੇ ਪਾਸੇ ਵੀ ਵਾਧਾ ਹੋਵੇ। ਇਸ ਨੂੰ ਆਪਾਂ ਇਸ ਤਰੀਕੇ ਨਾਲ ਵੀ ਬਣਾ ਸਕਦੇ ਸੀਗੇ, ਇਹ ਵੀ ਦੇਖ ਲਓ। ਜਿਵੇਂ ਹੁਣ ਆਉਂਦਾ 40, 30, 20, 10, ਜੇ ਇੱਥੇ ਹੁੰਦਾ 4, 3, 2, 1, ਇਹ ਵੀ ਪੋਜ਼ਿਟਿਵ ਹੈ। ਪੋਜ਼ਿਟਿਵ ਦਾ ਮਤਲਬ ਪਲੱਸ ਇਹ ਨਹੀਂ ਹੈ ਵੀ ਜ਼ਰੂਰੀ ਵਧੇ ਹੀ ਜਾਂ ਘਟੇ ਹੀ। ਪੋਜ਼ਿਟਿਵ ਦਾ ਮਤਲਬ ਇੰਨਾ ਕੁ ਹੈ ਰਿਲੇਸ਼ਨਸ਼ਿਪ ਸੇਮ ਸੇਮ ਹੋਵੇ। ਅਗਰ ਉਹ ਵਧ ਰਿਹਾ ਤਾਂ ਇੱਕ ਵਧ ਰਿਹਾ ਤਾਂ ਦੂਜਾ ਵੀ ਵਧੇ, ਅਗਰ ਇੱਕ ਘਟ ਰਿਹਾ ਤਾਂ ਦੂਜਾ ਵੀ ਘਟੇ। ਇਸ ਨੂੰ ਬੋਲਦੇ ਆ ਪੋਜ਼ਿਟਿਵ ਰਿਲੇਸ਼ਨਸ਼ਿਪ। ਤਾਂ ਇਹਦਾ ਹੁਣ ਦੇਖਿਓ ਗ੍ਰਾਫ ਕਿੱਦਾਂ ਦਾ ਬਣੂਗਾ। ਇਹ ਗੱਲ ਘੈਂਟ ਹੈ। ਆ ਮੈਂ ਇੱਥੇ ਥੋੜ੍ਹਾ ਜਿਹਾ ਬਣਾ ਲਿਆ ਸੀਗਾ, 0 ਤੇ 0 ਹੈ। ਪਲੋਟਿੰਗ ਕਰਨੀ ਆਉਂਦੀ ਹੈ ਨਾ, ਪੁਆਇੰਟ ਲਾਣੇ ਆਉਂਦੇ ਨੇ ਨਾ, ਮੈਂ ਇਮੇਜਿਨ ਕਰ ਰਿਹਾ ਤੁਹਾਨੂੰ ਆਉਂਦੇ ਆ, ਤੁਸੀਂ ਬਹੁਤ ਹੁਸ਼ਿਆਰ। ਚਲੋ ਦੇਖੋ, 10 ਤੇ 5 ਹੈ, x 10 ਹੈ ਤੇ y 5 ਹੈ, x 20 ਹੈ ਤੇ y 10 ਹੈ, x 20 ਹੈ ਤੇ y 10 ਹੈ। ਇਹ ਤੁਸੀਂ ਅਗਰ ਇੱਥੇ ਐਵੇਂ ਲਾ ਕੇ ਦੇਖੋਗੇ, ਕਈ ਬੱਚੇ ਇੱਦਾਂ ਲਾਉਂਦੇ ਹੁੰਦੇ ਨੇ, ਇੱਦਾਂ ਵੀ ਲਾ ਲਓ, ਕੋਈ ਚੱਕਰ ਨਹੀਂ, ਪਰ ਕੋਸ਼ਿਸ਼ ਕਰੋ ਕਿ ਬਾਅਦ 'ਚ ਇਰੇਜ਼ ਕਰ ਦਿਓ। ਇਹ ਆਪਾਂ ਨੂੰ ਸਿਰਫ ਪੁਆਇੰਟ ਚਾਹੀਦਾ। ਫਿਰ 30 ਤੇ 15, ਠੀਕ, ਫਿਰ 40 ਤੇ 20, ਠੀਕ ਹੈ ਜੀ। ਤਾਂ ਇਹ ਲਾਈਨ ਕਰਵ ਦੇਖੋ, ਇੱਕ ਤਾਂ ਮੇਰੇ ਕੋਲ ਸਕੇਲ ਨਹੀਂ ਹੈਗਾ, ਠੀਕ ਹੈ ਜੀ। ਤੁਹਾਨੂੰ ਇਹ ਕਰਵ ਐਵੇਂ ਜਾਂਦਾ ਨਜ਼ਰ ਆਏਗਾ ਜਿਵੇਂ ਜਹਾਜ਼ ਚੜ੍ਹ ਰਿਹਾ ਹੁੰਦਾ। ਜਹਾਜ਼ ਚੜ੍ਹ ਰਿਹਾ ਤਾਂ ਪੋਜ਼ਿਟਿਵ ਹੈ, ਠੀਕ ਹੈ, ਪੋਜ਼ਿਟਿਵ ਰਿਲੇਸ਼ਨਸ਼ਿਪ ਸ਼ੋ ਹੁੰਦਾ ਇਹਦੇ ਨਾਲ। ਔਰ ਆਪਾਂ ਇੱਕ ਹੋਰ ਵਰਡ ਯੂਜ਼ ਕਰ ਲੈਂਦੇ ਹਾਂ, ਡਾਇਰੈਕਟ ਰਿਲੇਸ਼ਨਸ਼ਿਪ ਹੈ, ਠੀਕ। ਅਗਲਾ ਦੇਖਿਓ, ਨੈਗੇਟਿਵ ਰਿਲੇਸ਼ਨਸ਼ਿਪ ਵਾਲੇ ਗ੍ਰਾਫ। ਇੱਕ ਚੀਜ਼ ਵੱਧ ਰਹੀ ਹੈ ਤਾਂ ਦੂਜੀ ਘਟ ਰਹੀ ਹੈ, ਇੱਕ ਵੱਧ ਰਿਹਾ ਦੂਜਾ ਘਟ ਰਿਹਾ, ਇੱਕ ਘਟ ਰਿਹਾ ਦੂਜਾ ਵੱਧ ਰਿਹਾ, ਜੋ ਮਰਜ਼ੀ ਕਹਿ ਲਓ। ਤਾਂ ਦੇਖੋ ਇਹਦਾ ਗ੍ਰਾਫ ਕਿਵੇਂ ਬਣੂਗਾ, ਬਸ ਉਹ ਇੰਟਰਸਟਿੰਗ ਗੱਲ ਹੈ। 10 ਤੇ 4 ਚਾਹੀਦਾ, 10 ਤੇ 4 ਆ ਬਣੇਗਾ ਪੁਆਇੰਟ, 20 ਤੇ 3, 20 ਤੇ 3, ਠੀਕ, 30 ਤੇ 2, ਠੀਕ, 40 ਤੇ 1, ਠੀਕ, ਇੱਕ ਇੱਕ ਗ੍ਰਾਫ ਸਮਝ ਕੇ ਆਪਣੀ ਕਾਪੀ ਤੇ ਨੋਟ ਜ਼ਰੂਰ ਕਰ ਲੈਣਾ, ਬਹੁਤ ਇੰਪੋਰਟੈਂਟ ਹੈ। ਤੇ ਫਿਰ ਆਪਾਂ ਇਹਨਾਂ ਨੂੰ ਮਿਲਾਵਾਂਗੇ ਤਾਂ ਤੁਹਾਨੂੰ ਦਿਖੇਗਾ ਉੱਤਰਦਾ ਜਹਾਜ਼। ਠੀਕ ਹੈ, ਜਦੋਂ ਚੜ੍ਹਦਾ ਜਹਾਜ਼ ਹੈ ਤਾਂ ਪੋਜ਼ਿਟਿਵ ਰਿਲੇਸ਼ਨ ਹੈ, ਉਤਰ ਰਿਹਾ ਥੱਲੇ ਨੂੰ ਆ ਰਿਹਾ ਤਾਂ ਆਪਾਂ ਕਹਿੰਦੇ ਹਾਂ ਨੈਗੇਟਿਵ ਰਿਲੇਸ਼ਨਸ਼ਿਪ ਹੈ। ਠੀਕ ਹੈ, ਜਾਂ ਇੱਕ ਹੋਰ ਅੱਛਾ ਵਰਡ ਹੈ ਇਨਵਰਸ ਰਿਲੇਸ਼ਨਸ਼ਿਪ, ਪੁੱਠਾ ਰਿਲੇਸ਼ਨਸ਼ਿਪ ਹੈ ਦੋਹਾਂ 'ਚ, ਇੱਕ ਵਧੂ ਤੇ ਦੂਜਾ ਘਟੂ। ਠੀਕ, ਅੱਗੇ ਦੇਖ, ਇੱਕ ਇਹੋ ਜਿਹੇ ਵੀ ਗ੍ਰਾਫ ਹੁੰਦੇ ਨੇ ਪੈਰਲਲ ਟੂ ਐਕਸ ਐਕਸਿਸ। ਕਿਵੇਂ? ਮੈਂ ਇੱਕ ਚੀਜ਼ ਵੀ ਸਮਝਾਣੀ ਸੀਗੀ, ਮੈਂ ਤਾਂ ਹੀ ਇੱਥੇ ਨਾ ਉਹ ਨਹੀਂ ਨੰਬਰ ਨਹੀਂ ਲਾਏ, ਰੱਟੇ ਨਾ ਮਾਰਨਾ। ਜਿਵੇਂ ਇੱਥੇ 0 10 30 10 20 30 40 ਲਿਖੇ ਸੀਗੇ, ਮੈਂ ਉੱਥੇ ਵੀ ਇਹ ਲਿਖ ਦਿੱਤੇ। ਜ਼ਰੂਰੀ ਨਹੀਂ ਹੈਗਾ ਵੀ ਇਹ ਨੰਬਰ ਸੇਮ ਟੂ ਸੇਮ ਇਦਾਂ ਹੀ ਲੈਣੇ ਹੁੰਦੇ ਨੇ, ਆਪਾਂ ਇਹ ਦੇਖ ਕੇ ਲੈਣਾ ਕਿ ਨੰਬਰਿੰਗ ਆਪਣੀ ਸਹੀ ਤਰੀਕੇ ਨਾਲ ਹੋ ਜਾਵੇ ਬਸ। ਹੁਣ ਜਿਵੇਂ ਕਿ ਇੱਥੇ 0 ਐਕਸ ਐਕਸਿਸ ਤੇ ਮੈਂ 0 ਤੋਂ ਸਟਾਰਟ ਕਰ ਰਿਹਾ, ਇੱਥੇ 10, ਇਹ ਤਾਂ ਸਿੰਪਲ ਲੈਣਾ, 10 20 30 40 50। ਇੱਧਰ ਹੁਣ ਦੇਖੋ 20 20 20 20 20 ਸਾਰੇ 20 ਨੇ, ਤੇ ਜੇ ਮੈਂ ਇੱਥੇ 5 5 ਦਾ ਗੈਪ ਰੱਖ ਲਾਂ ਤਾਂ ਵੀ ਠੀਕ ਹੈ, 10 10 ਦਾ ਗੈਪ ਰੱਖ ਲਾਂ ਤਾਂ ਵੀ ਠੀਕ ਹੈ, ਜੇ ਮੈਂ 20 ਦਾ ਵੀ ਗੈਪ ਰੱਖ ਲਾਂ ਨਾ ਤਾਂ ਵੀ ਠੀਕ ਹੈ, ਆਪਣੀ ਇੱਛਾ ਹੈ। ਤਾਂ ਇੱਥੇ ਮੈਂ ਰੱਖ ਰਿਹਾ 10 ਦਾ ਗੈਪ। ਠੀਕ ਹੈ ਜੀ। ਹੁਣ ਕਿਆ ਹੈ, 0 ਤੇ 20 ਹੈ, ਪੁਆਇੰਟ ਲੱਗ ਗਿਆ, 10 ਤੇ 20 ਹੈ, ਇੱਥੇ ਲੱਗੂਗਾ, 20 ਤੇ ਵੀ 20 ਹੈ, ਇੱਥੇ ਲੱਗਿਆ, 30 ਤੇ ਵੀ 20 ਹੈ, ਸਿੱਧਾ ਲੱਗ ਰਿਹਾ ਹੈ, ਸਾਈਡ ਤੋਂ ਕਈ ਵਾਰ ਨਜ਼ਰ ਨਹੀਂ ਆਉਂਦਾ। ਗ੍ਰਾਫ ਦੇਖੋ, ਪੁਆਇੰਟ ਸਾਰੇ ਸਿੱਧੇ ਲੱਗ ਗਏ, ਦਿਖ ਰਿਹਾ ਲਾਈਨ ਸਿੱਧੀ ਆ ਰਹੀ ਹੈ। ਇਹ ਨਾ ਤਾਂ ਨੈਗੇਟਿਵ ਰਿਲੇਸ਼ਨ ਹੈ ਨਾ ਤਾਂ ਪੋਜ਼ਿਟਿਵ ਰਿਲੇਸ਼ਨ ਹੈ। ਇਹਦੇ ਵਿੱਚ ਕਿਆ ਹੈ, x increase ਹੋ ਰਿਹਾ but y is totally stable, it is not moving any number, ਕੋਈ ਵੀ ਨਹੀਂ ਵਧ ਰਿਹਾ, ਮਾੜੀ ਮੋਟੀ ਵੀ ਮੂਵਮੈਂਟ ਨਹੀਂ ਹੈਗੀ ਹੈ, ਨਾ ਵਧ ਰਿਹਾ ਨਾ ਘਟ ਰਿਹਾ, ਨਾ ਨੈਗੇਟਿਵ ਰਿਲੇਸ਼ਨ ਨਾ ਪੋਜ਼ਿਟਿਵ ਰਿਲੇਸ਼ਨ। ਠੀਕ ਹੈ ਜੀ, ਇਹਨੂੰ ਆਪਾਂ ਬੋਲ ਦਿੰਦੇ ਹਾਂ ਪੈਰਲਲ ਟੂ ਐਕਸ ਐਕਸਿਸ ਹੈ, ਮਤਲਬ ਆ ਜਿਹੜੀ ਲਾਈਨ ਹੈ ਆਪਣੀ, ਆਹ ਜਿਹੜਾ ਕਰਵ ਹੈ, ਇਹ ਕਰਵ ਐਕਸ ਐਕਸਿਸ ਦੇ ਪੈਰਲਲ ਹੈ। ਹੁਣ ਇੱਕ ਕੰਮ ਕਰੋ, ਵੀਡੀਓ ਪੋਜ਼ ਕਰੋ, ਹਿੰਮਤ ਕਰੋ, ਤੁਹਾਨੂੰ ਸਹੀ ਦੱਸਾਂ ਤਾਂ ਵੀਡੀਓ ਪੋਜ਼ ਕਰੋ, ਆਪ ਬਣਾਓ। ਜੇ ਉਹੋ ਜਿਹਾ ਬਣਿਆ ਹੋਇਆ ਜਿਵੇਂ ਦਾ ਮੈਂ ਬਣਾਇਆ ਤਾਂ ਤੁਹਾਨੂੰ ਮੁਬਾਰਕਾਂ ਸਮਝੋ, ਫਿਲਹਾਲ ਮੈਂ ਤਾਂ ਬਣਾਵਾਂ। ਤਾਂ ਆ ਐਕਸ ਐਕਸਿਸ ਤੇ ਦੇਖੋ 30 30 30 ਨੇ, ਤਾਂ ਮੈਂ 10 10 ਦਾ ਲੈ ਲਵਾਂ 40 ਤੱਕ। ਠੀਕ ਹੈ, ਇੱਥੇ ਆਪਾਂ ਵੀ 10 10 ਦਾ ਹੀ ਲੈ ਲਈਏ 50 ਤੱਕ ਲੈ ਲਓ। ਠੀਕ ਹੈ ਜੀ। ਤਾਂ ਚੈੱਕ ਕਰ ਲੈਣਾ ਜਿਨ੍ਹਾਂ ਨੇ ਬਣਾਇਆ, ਮੈਨੂੰ ਸੱਚੀ ਬਹੁਤ ਖੁਸ਼ੀ ਹੋਏਗੀ ਜੇ ਤੁਸੀਂ ਆਪ ਪਹਿਲਾਂ ਬਣਾ ਕੇ ਰੱਖਿਆ ਹੋਇਆ। 30 ਤੇ 0 ਹੈ, 30 ਦਾ x, y ਦਾ 0, ਮਤਲਬ ਪੁਆਇੰਟ ਇੱਥੇ ਲੱਗ ਗਿਆ। 30 ਤੇ ਫਿਰ 10, 30 ਦਾ x, y ਦਾ 10, ਆਹ ਵਾਲਾ। ਫਿਰ 30 ਦਾ 20, ਆ ਮੈਂ ਇਰੇਜ਼ ਕਰ ਦਵਾਂ, 30 ਤੇ ਹੀ 20 ਹੈ। ਠੀਕ ਹੈ ਜੀ। ਫਿਰ 30 ਤੇ 30 ਹੈ, ਫਿਰ 30 ਤੇ 40 ਵੀ ਹੈ। ਠੀਕ ਹੈ ਜੀ। ਤੇ ਤੁਸੀਂ ਜਦੋਂ ਇਹਨਾਂ ਨੂੰ ਮੈਚ ਕਰੋਗੇ ਪੁਆਇੰਟਸ ਨੂੰ ਸਾਰਿਆਂ ਨੂੰ, ਠੀਕ ਹੈ, ਤਾਂ ਜੋ ਕਰਵ ਨਜ਼ਰ ਆ ਰਿਹਾ ਹੈ ਇਹ ਕੀ ਰਿਪਰੈਜ਼ੈਂਟ ਕਰ ਰਿਹਾ ਹੈ? The curve is parallel to y-axis, which simply refers to x, the data which is x, it's not moving at all. ਹਿੱਲ ਹੀ ਨਹੀਂ ਰਿਹਾ, ਉਨੀ ਖੜਾ। ਹਾਂ, y ਦੀ ਮੂਵਮੈਂਟ ਚੱਲ ਰਹੀ ਹੈ। ਠੀਕ ਹੈ, x ਦੀ ਮੂਵਮੈਂਟ ਸੇਮ ਹੈ, ਤਾਂ ਇਹਨੂੰ ਬੋਲਦੇ ਆ ਪੈਰਲਲ ਟੂ y Axis. ਠੀਕ, ਅੱਗੇ ਦੇਖਿਓ, ਇਹ ਚਾਰ ਤਾਂ ਬੜੇ ਨਾਰਮਲ ਸੀਗੇ, ਅਗਲੇ ਵਾਲੇ ਹੀ ਮੋਸਟ ਇੰਪੋਰਟੈਂਟ ਨੇ। ਉਹਦੇ ਪਿੱਛੇ ਮੈਂ ਸਪੈਸ਼ਲ ਵੀਡੀਓ ਬਣਾਈ ਸੀਗੀ ਕਿ ਤੁਹਾਨੂੰ ਗ੍ਰਾਫ ਸਮਝਾ ਸਕਾਂ। ਅਗਲੇ ਵਾਲੇ ਜ਼ਿਆਦਾ ਇੰਪੋਰਟੈਂਟ। ਸਭ ਤੋਂ ਇੰਪੋਰਟੈਂਟ ਆ ਦੋ ਸ਼ੇਪਸ ਨੇ। ਦੇਖੋ, ਨੈਗੇਟਿਵ, ਪੋਜ਼ਿਟਿਵ, ਪੈਰਲਲ ਵਾਲੇ ਤਾਂ ਸੌਖੇ ਨੇ, ਆਰਾਮ ਨਾਲ ਸਮਝ ਵੀ ਆ ਜਾਂਦੇ ਨੇ। ਸਭ ਤੋਂ ਜ਼ਿਆਦਾ ਇਹ ਦੋ ਦੁਖੀ ਕਰਨਗੇ, ਦੇਖਿਓ ਕਿਵੇਂ। ਇੱਕ ਹੈ ਕਨਕੇਵ ਸ਼ੇਪ, ਦੂਸਰੀ ਹੈ ਕਨਵੈਕਸ ਸ਼ੇਪ। ਤੁਸੀਂ ਪੜ੍ਹਿਆ ਹੋਵੇਗਾ 10th ਤੱਕ, ਕਨਵੈਕਸ ਲੈਂਸ ਤੇ ਕਨਕੇਵ ਲੈਂਸ ਹੁੰਦੇ ਸੀਗੇ, ਤੇ ਉਹ ਲੈਂਸ ਦਾ ਕੀ ਹਿਸਾਬ ਸੀਗਾ? ਗੋਲਾਈ ਹੁੰਦੀ ਸੀਗੀ, ਇੱਕ ਹੁੰਦਾ ਸੀ ਇਦਾਂ, ਇੱਕ ਹੁੰਦਾ ਸੀ ਇਦਾਂ। ਠੀਕ, ਤਾਂ ਕੁਝ ਉਹੋ ਜਿਹੀ ਸ਼ੇਪ ਬਣੇਗੀ, ਪਰ ਉਹ ਸ਼ੇਪ ਦੇ ਪਿੱਛੇ ਇੱਕ ਤਕੜਾ ਕਾਰਨ ਹੈ, ਜ਼ਰਾ ਧਿਆਨ ਨਾਲ ਦੇਖਣਾ, ਧਿਆਨ ਨਾਲ। 0 x y, ਇਧਰਲੇ ਪਾਸੇ ਮੈਂ ਲੈ ਲਾਂ, ਹਾਂ ਠੀਕ ਰਹੇਗਾ, 10 20 30 40, ਉਧਰਲੇ ਪਾਸੇ 2 2 ਦਾ ਗੈਪ ਰੱਖ ਲਈਏ, ਠੀਕ ਰਹੇਗਾ, ਬਹੁਤ ਹੈ। 2 4 6 8 10। ਠੀਕ, ਹੁਣ ਦੇਖੋ 0 ਤੇ 10 ਸ਼ੋ ਕਰਨਾ ਹੈ, 0x y 10, point ਲਾ ਲਿਆ। X ਦੀ ਵੈਲਿਊ 10 ਤੇ y ਦੀ ਵੈਲਿਊ 9 ਆ, 10 ਤੇ y ਦੀ ਵੈਲਿਊ 9 ਇੱਥੇ ਕੁ ਆਏਗੀ। ਠੀਕ, ਫਿਰ x ਦੀ ਵੈਲਿਊ 20, y ਦੀ ਵੈਲਿਊ 7, 7 ਇੱਕ ਇੱਥੇ ਕੁ ਆਏਗਾ।
ਠੀਕ। ਫਿਰ x ਦੀ ਵੈਲਿਊ 30, y ਦੀ ਵੈਲਿਊ 4। ਠੀਕ, ਔਰ ਇੱਕ ਆਏਗਾ। ਫਿਰ x ਦੀ ਵੈਲਿਊ 40, y ਦੀ ਵੈਲਿਊ 0। X ਦੀ ਵੈਲਿਊ 40 ਹੈ, y ਦੀ ਵੈਲਿਊ 0 ਹੀ ਆ ਗਈ, ਇੱਥੇ ਆ ਗਿਆ। ਠੀਕ, ਹੁਣ ਸ਼ੇਪ ਦੇਖਿਓ ਜ਼ਰਾ, ਜਿਹੜੀ ਗੱਲ ਹੈ। ਠੀਕ, ਤੁਸੀਂ ਦੇਖੋਗੇ ਵੀ ਕਰਵ ਸਿੱਧਾ ਨਹੀਂ ਬਣਿਆ, ਥੋੜਾ ਜਿਹਾ ਵਿੰਗਾ ਹੋ ਗਿਆ। ਇਹ ਵਿੰਗਾ ਹੋਇਆ ਕਿਹੜੀ ਸ਼ੇਪ 'ਚ? ਕਨਕੇਵ ਸ਼ੇਪ 'ਚ। ਠੀਕ, ਤੇ ਹੁਣ ਦੂਸਰਾ ਬਣਾ ਕੇ ਦਿਖਾਣਾ ਤੁਹਾਨੂੰ ਮੈਂ, ਜਿਹੜੀ ਇੰਪੋਰਟੈਂਟ ਗੱਲ। 0 x y, ਇੱਥੇ ਆਪਾਂ 10, 20, 30, 40 ਲੈ ਲੈਂਦੇ ਹਾਂ। ਇੱਧਰ ਆਪਾਂ ਲੈ ਲੈਂਦੇ ਹਾਂ 10, 6, 4 ਵਾਲੀ ਗੱਲ ਹੈ, 2, 4, 6, 8, 10 ਲੈ ਲੈਂਦੇ ਹਾਂ। ਠੀਕ, ਤੇ 0 ਤੇ 10 ਹੈ, 10 ਤੇ 6 ਹੈ, 20 ਤੇ 3 ਹੈ, 3 ਇੱਥੇ ਆਏਗਾ। ਠੀਕ ਹੈ, 30 ਤੇ 1 ਹੈ ਤੇ 40 ਤੇ 0 ਹੈ। ਠੀਕ, ਹੁਣ ਇਹਦਾ ਦੇਖਿਓ ਕਿਸ ਤਰ੍ਹਾਂ ਦਾ ਬਣਦਾ ਪਿਆ। ਸ਼ੇਪ ਨਜ਼ਰ ਆਈ? ਦੇਖੋ ਕੁਝ ਖਾਸ। ਇਹਦੇ ਵਿੱਚ ਸ਼ੇਪ ਇਸ ਤਰੀਕੇ ਨਾਲ ਬਣਦੀ ਹੈ, ਇਹਦੇ ਵਿੱਚ ਸ਼ੇਪ ਇਸ ਤਰੀਕੇ ਨਾਲ ਬਣਦੀ ਹੈ। ਇਹਨੂੰ ਬੋਲਦੇ ਆ ਕਨਕੇਵ, ਇਹਨੂੰ ਬੋਲਦੇ ਆ ਕਨਵੈਕਸ। ਇਹ ਸ਼ੇਪਸ ਇਦਾਂ ਬਣ ਕਿਵੇਂ ਗਈਆਂ, ਉਹ ਹੈ ਤੁਹਾਡੇ ਲਈ ਜਾਣਨਾ ਸਭ ਤੋਂ ਜ਼ਰੂਰੀ। ਕਿਉਂ? ਜ਼ਰਾ ਗੌਰ ਕਰਿਓ, ਇਹਦੇ ਗੈਪ ਨਜ਼ਰ ਆ ਰਿਹਾ? ਸੇਮ ਰੱਖਿਆ, ਇੱਕ ਪਾਸੇ ਇਨਕਰੀਮੈਂਟ ਜਿਹੜਾ ਹੈ ਨਾ ਵੱਧ ਰਿਹਾ, ਵੈਲਿਊ ਸੇਮ ਸੇਮ ਗੈਪ ਨਾਲ, ਦੂਸਰੇ ਪਾਸੇ ਥੋੜਾ ਜਿਹਾ ਫਰਕ ਪੈ ਗਿਆ। ਪਹਿਲਾ ਗੈਪ ਰੱਖਿਆ ਘੱਟ, ਫਿਰ ਉਸ ਤੋਂ ਜ਼ਿਆਦਾ, ਫਿਰ ਉਸ ਤੋਂ ਜ਼ਿਆਦਾ, ਫਿਰ ਉਸ ਤੋਂ ਜ਼ਿਆਦਾ। ਜਦੋਂ ਗੈਪ ਵੱਧਦਾ ਜਾਏਗਾ, ਯਾਦ ਰੱਖਿਓ ਕਨਕੇਵ ਫਿਗਰ ਬਣੇਗੀ। ਜਦੋਂ ਇਹ ਡੇਟਾ 'ਚ ਗੈਪ ਵੱਧਦਾ ਜਾ ਰਿਹਾ, 10 ਤੋਂ 9, 9 ਤੋਂ 7, 7 ਤੋਂ 4, 4 ਤੋਂ 0, ਜਦੋਂ ਗੈਪ ਵੱਧਦਾ ਜਾਏਗਾ ਤਾਂ ਸ਼ੇਪ ਕਨਕੇਵ ਬਣੇਗੀ। ਉਲਟਾ, ਜਦੋਂ ਗੈਪ ਪਹਿਲਾਂ ਜ਼ਿਆਦਾ ਫੇਰ ਘਟ ਗਿਆ, ਜਦੋਂ ਗੈਪ ਘਟਦਾ ਜਾਏਗਾ, ਫਿਰ ਕਨਵੈਕਸ ਫਿਗਰ ਬਣੇਗੀ। ਠੀਕ, ਇਹ ਦੋ ਫਿਗਰਸ ਬਹੁਤ ਜ਼ਿਆਦਾ ਦੇਖਣ ਨੂੰ ਮਿਲਣਗੀਆਂ ਤੇ ਇਹੀ ਮੋਸਟ ਇੰਪੋਰਟੈਂਟ ਨੇ ਤੇ ਇਹ ਸਭ ਤੋਂ ਦੁਖੀ ਕਰਦੀਆਂ ਨੇ। ਇੱਕ ਕਨਕੇਵ ਫਿਗਰ ਹੋਗੀ, ਕਨਵੈਕਸ ਫਿਗਰ ਹੋਗੀ। ਤੁਸੀਂ ਦਿਮਾਗ 'ਚ ਪਹਿਲਾਂ ਰੱਖ ਲੈਣਾ ਵੀ ਕਨਕੇਵ ਦੀ ਸ਼ੇਪ ਅੱਛਾ ਇਦਾਂ ਦੀ ਹੁੰਦੀ ਹੈ। ਆਪਾਂ ਦੇਖੋ, ਕੋਈ ਵੀ ਟੌਪਿਕ ਹੋਏਗਾ, ਜੈਸੇ ਐਗਜ਼ਾਮਪਲ ਦੇ ਦਿੰਦਾ, ਮੈਂ ਕਰਾਉਂਗਾ ਇਹ ppc ਦੀ ਸ਼ੇਪ ਕਨਕੇਵ ਹੁੰਦੀ ਹੈ, Production Possibility Curve ਦੀ। ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਕਨਕੇਵ ਫਿਗਰ ਬਣੇਗੀ, ਤਾਂ ਦਿਮਾਗ ਲਗਾ ਕੇ ਪਹਿਲਾਂ ਹੀ ਉਸ ਹਿਸਾਬ ਨਾਲ ਟੇਬਲ ਬਣਾਉਣਾ ਹੈ। ਟੇਬਲ ਬਣਾਉਣਾ ਕਿਵੇਂ ਹੈ? ਇੱਕ ਵੇਰੀਏਬਲ ਆਪਾਂ ਨੇ ਸਟ੍ਰੇਟ ਰੱਖਣਾ ਵੀ ਭਾਈ ਬਿਲਕੁਲ ਫਿਕਸ ਜਾ ਰਿਹਾ ਉਹਦਾ ਗੈਪ, ਦੂਸਰਾ ਦਾ ਗੈਪ ਵੱਧਦਾ ਦਿਖਾਉਣਾ ਆਪਾਂ ਨੇ। ਗੈਪ ਵੱਧਦਾ ਦਿਖਾਉਂਗੇ ਤਾਂ ਆਪਣੇ ਆਪ ਕਨਕੇਵ ਫਿਗਰ ਬਣ ਜਾਏਗੀ। ਉਧਰਲੇ ਪਾਸੇ ਕਨਵੈਕਸ ਕਦੋਂ ਬਣੇਗਾ? ਜਦੋਂ ਗੈਪ ਘਟਦਾ ਜਾ ਰਿਹਾ, ਤਾਂ ਇਹ ਕਰਵ ਉੱਪਰ ਨੂੰ ਉੱਠਣ ਲੱਗ ਜਾਏਗਾ ਬਾਅਦ ਚ ਆ ਕੇ। ਠੀਕ ਜੀ, ਇਹ ਦੋ ਮੋਸਟ ਇੰਪੋਰਟੈਂਟ ਸੀ। ਕੁੱਲ ਮਿਲਾ ਕੇ ਲਗਭਗ ਇਹੀ 6 ਫਿਗਰਸ ਹੁੰਦੀਆਂ ਨੇ। ਠੀਕ, ਬਾਕੀ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਦਾ ਹਾਂ, ਬੋਨਸ। ਦੇਖਿਓ, ਫਿਗਰ ਜੈਸੀ ਮਰਜ਼ੀ ਹੈ, ਕਰਵ ਜਿੱਦਾਂ ਦਾ ਮਰਜ਼ੀ ਹੈ, ਚਾਹੇ ਮਤਲਬ ਨੈਗੇਟਿਵ ਵਾਲਾ ਹੈ, ਚਾਹੇ ਪੋਜ਼ਿਟਿਵ ਵਾਲਾ ਹੈ। ਠੀਕ, ਇੱਕ ਪੁਆਇੰਟ ਜਿਹੜੀ ਗੱਲ ਮੈਂ ਸਮਝਾਣੀ ਆ ਉਹ ਸਮਝਣਾ। ਇੱਕ ਉਠਾ ਲਓ ਪਹਿਲਾਂ ਐਗਜ਼ਾਮਪਲ, ਤਾਂ ਸਮਝ ਆਏਗਾ। ਜੇ ਦੋ ਦੋ ਸਮਝਾਉਣ ਲੱਗ ਗਿਆ ਫਿਰ ਉਲਝ ਜਾਓਗੇ। ਜਦੋਂ ਪੁਆਇੰਟ A ਇੱਥੇ ਹੈ ਤੇ ਆਪਾਂ ਸ਼ਿਫਟ ਕਰ ਜਾਈਏ ਪੁਆਇੰਟ B ਤੇ, A ਤੋਂ B ਤੇ ਸ਼ਿਫਟ ਕਰ ਜਾਈਏ, ਠੀਕ, ਪੁਆਇੰਟ A ਤੋਂ ਮੂਵ ਹੋ ਜੇ ਪੁਆਇੰਟ B ਤੋਂ, ਇਹਨੂੰ ਬੋਲਦੇ ਆ ਮੂਵਮੈਂਟ, ਮੂਵਮੈਂਟ। ਠੀਕ, ਦੂਜੇ ਪਾਸੇ ਆ ਕਰਵ ਬਣਿਆ ਹੋਇਆ, ਠੀਕ, ਤੇ ਪੂਰਾ ਦਾ ਪੂਰਾ ਕਰਵ ਹੀ ਸ਼ਿਫਟ ਹੋ ਜੇ, ਕਰਵ ਨੂੰ ਚੱਕ ਕੇ ਆਪਾਂ ਇੱਕ ਨਵਾਂ ਕਰਵ ਬਣਾ ਦਈਏ, ਪੁਰਾਣੀ ਜਗ੍ਹਾ ਤੇ ਹੁਣ ਆਹ ਨਵਾਂ ਕਰਵ ਬਣ ਗਿਆ, ਇਹਨੂੰ ਬੋਲਦੇ ਆ ਸ਼ਿਫਟਿੰਗ ਜਾਂ ਸ਼ਿਫਟ। ਇਹ ਮੂਵਮੈਂਟ ਹੈ, ਇਹ ਸ਼ਿਫਟ ਹੈ। ਠੀਕ, ਸਮਝ ਆ ਗਿਆ।